ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਬਰਕਤ ਵੀਡੀਓ ਬਾਰੇ। ਬਰਕਤ ਵੀਡੀਓ ਵਿੱਚ ਮੰਮੀ ਦੇ ਦਿੱਤੇ ਹੋਏ ਚਾਰ ਹਜ਼ਾਰ ਰੁਪਏ ਚੋਰੀ, ਜਿਸ ਨਾਲ ਵਿੱਕੀ ਦੇ ਘਰ ਵਿੱਚ ਪੈ ਗਿਆ ਬਹੁਤ ਹੀ ਵੱਡਾ ਕਲੇਸ਼, ਤੇ ਉਸ ਤੋਂ ਬਾਅਦ ਪ੍ਰੀਤ ਦੇ ਘਰ ਵਾਲਿਆਂ ਨੇ ਵਿੱਕੀ ਦਾ ਆ ਕੇ ਕੀ ਹਸ਼ਰ ਕੀਤਾ, ਇਸ ਦੀ ਸਾਰੀ ਜਾਣਕਾਰੀ ਇਸ ਵੀਡੀਓ 'ਚ ਮਿਲੂਗੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਪੂਰੀ ਦੇਖਿਓ ਤਾਂ ਜੋ ਕਿ ਤੁਹਾਨੂੰ ਸਾਰੀ ਕਹਾਣੀ ਪਤਾ ਲੱਗ ਸਕੇ। ਵਿੱਕੀ ਨੇ ਪੈਸੇ ਚੋਰੀ ਕੀਤੇ ਸੀ, ਜਿਸ ਗੱਲ ਦਾ ਪ੍ਰੀਤ ਨੂੰ ਨਹੀਂ ਸੀ ਪਤਾ। ਪ੍ਰੀਤ ਦੀ ਮੰਮੀ ਦੇ ਦੱਸਣ ਤੋਂ ਬਾਅਦ ਪ੍ਰੀਤ ਨੇ ਜਦੋਂ ਆਪਣੇ ਪਰਸ ਵਿੱਚ ਦੇਖਿਆ ਤਾਂ ਉਸ ਵਿੱਚ ਕੋਈ ਵੀ ਪੈਸਾ ਨਹੀਂ ਸੀ, ਤਾਂ ਉਸ ਦਾ ਸਿੱਧਾ ਸ਼ੱਕ ਉਸ ਦੀ ਸੱਸ ਤੇ ਜਾਂਦਾ ਹੈ ਕਿ ਹਾਂ, ਮੰਮੀ ਨੇ ਮੇਰੇ ਪਰਸ ਚੋਂ ਪੈਸੇ ਚੋਰੀ ਕੀਤੇ ਹਨ। ਪਰ ਮੰਮੀ ਕਹਿ ਦਿੰਦੇ ਨੇ ਕਿ ਮੈਂ ਤੇਰੇ ਪਰਸ ਚੋਂ ਇੱਕ ਰੁਪਿਆ ਵੀ ਨਹੀਂ ਕੱਢਿਆ, ਜਿਸ ਕਾਰਨ ਪ੍ਰੀਤ ਤੇ ਵਿੱਕੀ 'ਚ ਬਹੁਤ ਜ਼ਿਆਦਾ ਲੜਾਈ ਹੋ ਜਾਂਦੀ ਹੈ। ਇੱਥੋਂ ਤੱਕ ਕਿ ਵਿੱਕੀ ਉਸ ਦੇ ਉੱਤੇ ਹੱਥ ਵੀ ਚੱਕ ਦਿੰਦਾ ਹੈ, ਜਿਸ ਨਾਲ ਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਮੰਮੀ ਨੂੰ ਫੋਨ ਕਰਕੇ ਆਪਣੇ ਘਰ ਵਾਲਿਆਂ ਨੂੰ ਇੱਥੇ ਬੁਲਾ ਰਹੀ ਹਾਂ। ਤਾਂ ਵਿੱਕੀ ਕਹਿੰਦਾ ਹੈ ਕਿ ਮੈਨੂੰ ਕਿਸੇ ਦਾ ਡਰ ਨਹੀਂ ਹੈ, ਤੂੰ ਜਿਸ ਨੂੰ ਬੁਲਾਣਾ ਹੈ ਬੁਲਾ ਲਾ। ਤੇ ਪ੍ਰੀਤ ਕਹਿੰਦੀ ਹੈ ਕਿ ਤੁਹਾਨੂੰ ਡਰ ਕਿਉਂ ਨਹੀਂ ਹੈ? ਉਸ ਦਿਨ ਸਿਰਫ ਸੋਨੂ ਨੇ ਮੇਰੇ ਨਾਲ ਦੋ ਗੱਲਾਂ ਹੀ ਕੀਤੀਆਂ ਸੀ ਤਾਂ ਤੁਹਾਨੂੰ ਐਵੇਂ ਹੋਣ ਲੱਗ ਗਿਆ ਸੀ ਕਿ ਕਿਤੇ ਉਹ ਮੇਰੇ ਨਾਲ ਜ਼ਿਆਦਾ ਗੱਲਬਾਤ ਨਾ ਕਰਨ ਲੱਗ ਜਾਏ। ਤਾਂ ਪ੍ਰੀਤ ਇਸ ਗੱਲ ਨੂੰ ਸੁਣ ਕੇ ਹੋਰ ਵੀ ਜ਼ਿਆਦਾ ਉਹ ਹੋ ਗੁੱਸੇ ਵਿੱਚ ਆ ਜਾਂਦੀ ਹੈ ਤੇ ਵਿੱਕੀ ਉਸ ਤੇ ਹੱਥ ਚੱਕ ਚੱਕ ਦਿੰਦਾ ਹੈ ਤੇ ਵਿੱਕੀ ਉਸ ਨੂੰ ਬਹੁਤ ਜ਼ਿਆਦਾ ਕੁੱਟ ਕੁੱਟਦਾ ਹੈ ਤੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਹੈ ਕਰ ਦਿੰਦਾ ਹੈ। ਤੇ ਪ੍ਰੀਤ ਕਿਸੇ ਨਾ ਕਿਸੇ ਤਰੀਕੇ ਨਾਲ ਕਮਰੇ ਵਿੱਚੋਂ ਨਿਕਲ ਕੇ ਸੋਨੂ ਦੇ ਘਰ ਪਹੁੰਚਦੀ ਹੈ। ਜਦੋਂ ਉਹ ਸੋਨੂ ਘਰ ਜਾਂਦੀ ਹੈ ਤੇ ਉਹ ਉੱਥੇ ਜਾ ਕੇ ਆਪਣੀ ਭੂਆ ਤੇ ਫੁੱਫੜ ਤੇ ਸੋਨੂ ਨੂੰ ਸਾਰੀ ਸੱਚਾਈ ਦੱਸਦੀ ਹੈ ਕਿ ਵਿੱਕੀ ਤੇ ਉਸਦੀ ਮਾਂ ਕਿਸ ਤਰ੍ਹਾਂ ਚਲਾਕੀਆਂ ਕਰ ਰਹੇ ਹਨ। ਉਸ ਤੋਂ ਬਾਅਦ ਭੂਆ ਜੀ ਤੇ ਫੁੱਫੜ ਜੀ ਡਿਸਾਈਡ ਕਰਦੇ ਹਨ ਵੀ ਪ੍ਰੀਤ ਦੇ ਘਰਦਿਆਂ ਨੂੰ ਫੋਨ ਕਰਨ ਲਈ। ਫੁੱਫੜ ਜੀ ਅਪ- ਪ੍ਰੀਤ ਦੇ ਡੈਡੀ ਨੂੰ ਫੋਨ ਲਗਾਉਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਜਲਦੀ ਤੋਂ ਜਲਦੀ ਸਾਡੇ ਘਰ ਆ ਜਾਓ। ਕਵਲ ਤੇ ਉਸਦੇ ਡੈਡੀ ਪ੍ਰੀਤ ਦੀ ਭੂਆ ਦੇ ਘਰ ਪਹੁੰਚਦੇ ਹਨ, ਜਿੱਥੇ ਪ੍ਰੀਤ ਵੀ ਹੁੰਦੀ ਹੈ ਤੇ ਪ੍ਰੀਤ ਦਾ ਉੱਥੇ ਰੋ ਰੋ ਕੇ ਬੁਰਾ ਹਾਲ ਹੋਇਆ ਹੁੰਦਾ ਹੈ, ਜਿਸ ਨੂੰ ਦੇਖ ਕੇ ਕਵਲ ਤੇ ਡੈਡੀ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦੇ ਹਨ ਤੇ ਉਸ ਤੋਂ ਸਾਰੀ ਕਹਾਣੀ ਪੁੱਛਦੇ ਹਨ। ਪ੍ਰੀਤ ਸਾਰੀ ਗੱਲ ਦੱਸਦੀ ਹੈ ਕਿ ਅੱਜ ਤੱਕ ਵਿੱਕੀ ਨੇ ਕਿਵੇਂ ਉਹਨਾਂ ਨੂੰ ਪਾਗਲ ਬਣਾਇਆ ਹੈ ਤੇ ਕਵਲ ਕਹਿੰਦਾ ਹੈ ਕਿ ਇਸ ਦਾ ਮਤਲਬ ਸੰਦੀਪ ਬਿਲਕੁਲ ਸੱਚ ਕਹਿੰਦੀ ਸੀ, ਜੋ ਸਾਡਾ ਸ਼ੱਕ ਸੀ ਉਹ ਬਿਲਕੁਲ ਸਹੀ ਸੀ, ਪਰ ਮੰਮੀ ਨਹੀਂ ਮੰਨਦੇ। ਤੇ ਡੈਡੀ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਤੇਰੀ ਮਾਂ ਨੂੰ ਵੀ ਮੈਂ ਮਨਾ ਲਵਾਂਗਾ। ਉਸ ਤੋਂ ਬਾਅਦ ਡੈਡੀ ਤੇ ਕਵਲ ਵਿੱਕੀ ਨੂੰ ਲੈ ਕੇ ਇੱਕ ਫੈਸਲਾ ਕਰਦੇ ਹਨ, ਜਿਸ ਨਾਲ ਸਾਰੇ ਜਣੇ ਸਹਿਮਤ ਹੁੰਦੇ ਹਨ ਤੇ ਉਹ ਪ੍ਰੀਤ ਨੂੰ ਪੁੱਛਦੇ ਹਨ ਕਿ ਜੇਕਰ ਅਸੀਂ ਇਹ ਕੰਮ ਕਰੀਏ ਤਾਂ ਕੀ ਤੂੰ ਸਾਡਾ ਸਾਥ ਦੇਵੇਂਗੀ? ਤਾਂ ਪ੍ਰੀਤ ਕਹਿੰਦੀ ਹੈ ਕਿ ਹਾਂ, ਇਹੋ ਜਿਹੇ ਬੰਦੇ ਨਾਲ ਰਹਿਣ ਨਾਲੋਂ ਚੰਗਾ ਹੈ ਕਿ ਮੈਂ ਤੁਹਾਡਾ ਸਾਥ ਦੇਵਾਂ ਤੇ ਇਸ ਨੂੰ ਸਬਕ ਜ਼ਰੂਰ ਸਿਖਾਵਾਂ। ਤੇ ਉਹ ਵਿੱਕੀ ਦੇ ਘਰ ਜਾਂਦੇ ਹਨ।
ਡੈਡੀ ਤੇ ਕਵਲ ਵਿੱਕੀ ਦੇ ਘਰ ਜਾਂਦੇ ਹਨ ਤੇ ਉਸ ਨਾਲ ਗੱਲਬਾਤ ਕਰਦੇ ਹਨ ਤੇ ਉਸ ਨੂੰ ਪੁੱਛਦੇ ਹਨ ਕਿ ਹਾਂ, ਪ੍ਰੀਤ ਕਿੱਥੇ ਹੈ, ਕਿਉਂਕਿ ਉਹਨਾਂ ਨੇ ਉਹਨੂੰ ਨਹੀਂ ਦੱਸਿਆ ਕਿ ਅਸੀਂ ਭੂਆ ਦੇ ਘਰੋਂ ਆਏ ਹਾਂ ਜਾਂ ਸਾਨੂੰ ਭੂਆ ਨੇ ਬੁਲਾਇਆ ਹੈ। ਉਹ ਕਹਿੰਦੇ ਹਨ ਕਿ ਅਸੀਂ ਅਚਾਨਕ ਹੀ ਇੱਧਰੋਂ ਨਿਕਲ ਰਹੇ ਸੀ ਤੇ ਅਸੀਂ ਸੋਚਿਆ ਪ੍ਰੀਤ ਨੂੰ ਮਿਲ ਚੱਲਦੇ ਹਾਂ। ਵਿੱਕੀ ਉਹਨਾਂ ਨੂੰ ਕਹਿੰਦਾ ਹੈ ਕਿ ਪ੍ਰੀਤ ਆਪਣੀ ਭੂਆ ਦੇ ਘਰ ਗਈ ਹੈ, ਉਹ ਉਹਨਾਂ ਨਾਲ ਅੱਜ ਕੱਲ੍ਹ ਬਹੁਤ ਪਿਆਰ ਨਾਲ ਰਹਿ ਰਹੀ ਹੈ ਤੇ ਉਹ ਇਸ ਕਰਕੇ ਉਹਨਾਂ ਦੇ ਘਰ ਆਉਂਦੀ ਜਾਂਦੀ ਰਹਿੰਦੀ ਹੈ। ਇਹ ਗੱਲਾਂ ਸੁਣ ਕੇ ਕਵਲ ਤੇ ਡੈਡੀ ਹੈਰਾਨ ਰਹਿ ਜਾਂਦੇ ਹਨ ਤੇ ਉਹ ਸੋਚਣ ਲੱਗ ਜਾਂਦੇ ਹਨ ਕਿ ਇਹ ਬੰਦਾ ਕਿੰਨਾ ਚਲਾਕ ਹੈ, ਘਰ ਵਿੱਚ ਇੰਨੀਆਂ ਗੱਲਾਂ ਹੋ ਗਈਆਂ ਫਿਰ ਵੀ ਇਸ ਦੇ ਮੂੰਹ ਉੱਤੇ ਬਿਲਕੁਲ ਵੀ ਕਿਸੇ ਗੱਲ ਦਾ ਅਫਸੋਸ ਨਹੀਂ ਹੈ। ਤੇ ਡੈਡੀ ਤੇ ਕਵਲ ਸੋਚਦੇ ਹਨ ਕਿ ਵਿੱਕੀ ਨੂੰ ਹੁਣ ਅਸੀਂ ਕੀ ਸਬਕ ਸਿਖਾਉਣਾ ਹੈ ਤੇ ਆਉਣ ਵਾਲੀ ਵੀਡੀਓ 'ਚ ਦੇਖਾਂਗੇ ਕਿ ਉਹ ਕੀ ਕਰਦੇ ਹਨ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਧੰਨਵਾਦ।